ਮੁਰਦਾਬਾਦ, ਮੁਰਦਾਬਾਦ! ਫੰਡ ਖਾਣੀ ਯੂਨੀਅਨ ਮੁਰਦਾਬਾਦ! ਲੋਟੂ ਯੂਨੀਅਨ ਮੁਰਦਾਬਾਦ! ਲੋਟੂ ਯੂਨੀਅਨ ਮੁਰਦਾਬਾਦ! ਫੰਡ ਖਾਣੀ ਯੂਨੀਅਨ ਮੁਰਦਾਬਾਦ! ਲੋਟੂ ਯੂਨੀਅਨ ਮੁਰਦਾਬਾਦ! ਫੰਡ ਖਾਣੀ ਯੂਨੀਅਨ ਮੁਰਦਾਬਾਦ! ਦੂਸਰੇ ਪਿੰਡਾਂ ਦੇ ਚੋਰ ਮੁਰਦਾਬਾਦ! ਫੰਡ ਖਾਣੀ ਯੂਨੀਅਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਫੰਡ ਖਾਣੀ ਉਗਰਾਹਾਂ ਮੁਰਦਾਬਾਦ! ਬੇਈਮਾਨ ਉਗਰਾਹਾਂ ਮੁਰਦਾਬਾਦ! ਉਗਰਾਹਾਂ ਯੂਨੀਅਨ ਮੁਰਦਾਬਾਦ! ਜੋਗਿੰਦਰ ਉਗਰਾਹਾਂ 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 ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੋਗਿੰਦਰ ਉਗਰਾਹਾਂ ਮੁਰਦਾਬਾਦ! ਜੋਗਿੰਦਰ ਉਗਰਾਹਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੋਗਿੰਦਰ ਉਗਰਾਹਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੋਗਿੰਦਰ ਉਗਰਾਹਾਂ ਮੁਰਦਾਬਾਦ! ਮੁਰਦਾਬਾਦ! ਉਹ ਤੁਹਾਡਾ ਪਿਓ ਭੱਜ ਕਿਉਂ ਗਿਆ? ਤੁਹਾਡਾ ਪਿਓ ਆ ਗਿਆ ਸੀ। ਉਹ ਅਸੀਂ ਆ ਗਏ ਸੀ। ਖੜਦੇ, ਉਹ ਖੜਦੇ ਫਿਰ। ਉਹ ਭੱਜ ਕਿਉਂ ਗਿਆ? ਉਹ ਭੱਜ ਕਿਉਂ ਗਿਆ? ਮੁਰਦਾਬਾਦ! ਆਹ ਦੇਖੋ, ਇਹਨਾਂ ਦਾ ਚਲਾਨ ਕੱਟਿਆ ਕਰੋ, ਇਹਨਾਂ ਦਾ ਚਲਾਨ ਕੱਟਿਆ ਕਰੋ। ਗੱਲ ਸੁਣੋ, ਸਾਡੇ ਹੈਲਮਟ ਵੀ ਨਹੀਂ ਨਾ ਨੰਬਰ ਹੈਗਾ, ਇੱਥੇ ਫੋਟੋ ਖਿੱਚੋ। ਆ ਇਹਨਾਂ ਦਾ ਚਲਾਨ ਕੱਟਿਆ ਕਰੋ, ਇਹਨਾਂ ਦਾ ਚਲਾਨ ਕੱਟਿਆ ਕਰੋ। ਫੋਟੋ ਕਰ, ਫੋਟੋ ਕਰ, ਫੋਟੋ ਕਰ, ਫੋਟੋ ਖਿੱਚੋ, ਫੋਟੋ ਖਿੱਚੋ।
ਅੰਦਰ ਪਾਸੇ ਹਟੀ ਓਏ।
ਓਏ ਆਹ ਦੇਖੋ, ਕੋਈ ਨੰਬਰ ਨਹੀਂ। ਆਹ ਦੇਖੋ, ਆਹ ਪੱਤਰ ਖਾਓ, ਉਰੇ ਆਓ, ਪੱਤਰ ਖਾਓ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਕੋਈ ਨੰਬਰ ਨਹੀਂ, ਕੋਈ ਨੰਬਰ ਨਹੀਂ। ਉਗਰਾਹਾਂ ਭੱਜਿਆ ਕਿਉਂ? ਅਸੀਂ ਆ ਗਏ ਸੀ 200 ਮਾਪੇ, ਜਵਾਬ ਦੇਣ ਤੋਂ ਡਰਦਾ ਭੱਜਿਆ। ਆਹ ਬਿਨਾਂ ਨੰਬਰ ਵਾਲੀਆਂ ਗੱਡੀਆਂ, ਆਹ ਬਿਨਾਂ ਨੰਬਰ ਵਾਲੀਆਂ। ਤੁਹਾਡੇ ਸ਼ਰਮ ਲਾਈ ਹੈ, ਤੁਹਾਡੇ ਜਵਾਕ ਨੇ।
ਫੜੋ, ਫੜੋ, ਇਹਨੂੰ ਕੀ ਗੱਲ ਕਰੋ।
ਉਹ ਤੁਹਾਡੇ ਜਵਾਕ ਨੇ, ਉਹ ਤੁਹਾਡੇ ਜਵਾਕ ਨੇ, ਤੁਹਾਡੀ ਸ਼ਰਮ ਲਾਈ ਹੈ। ਪਾ ਕੇ ਚਿੱਟੀਆਂ ਦਾੜ੍ਹੀਆਂ ਤੁਹਾਡੀਆਂ, ਇਹਨਾਂ ਨੂੰ ਮੁੰਨ ਦਿਓ। ਤੁਹਾਨੂੰ ਸ਼ਰਮ ਲਾਈ ਹੈ ਤੁਹਾਡੀ, ਤੁਸੀਂ ਸ਼ਰਮ ਮੰਨੋ, ਤੁਹਾਡੇ ਜਵਾਕ ਨਹੀਂ ਹਨਾ, ਤੁਹਾਡੇ ਜਵਾਕ ਨਹੀਂ ਹਨਾ। ਤੁਹਾਡੀਆਂ ਧੀਆਂ ਨੂੰ ਗਾਲਾਂ ਕੱਢੇ ਕੋਈ, ਸਾਡੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਦੇ। ਤੁਹਾਡੇ ਪ੍ਰਧਾਨ ਨੂੰ ਸ਼ਰਮ ਨਹੀਂ। ਓਏ ਸ਼ਰਮ ਮੰਨੋ, ਚਿੱਟੀਆਂ ਦਾੜ੍ਹੀਆਂ ਰੱਖ ਕੇ।
ਬਸ, ਬਸ, ਬਹੁਤ, ਇੰਨਾ ਬਹੁਤ ਹੋ ਗਈ।
ਉਹ ਤੁਹਾਡੇ ਧੀਆਂ ਭੈਣਾਂ ਹੈ ਨਹੀਂ? ਤੁਹਾਡੇ ਧੀਆਂ ਭੈਣਾਂ ਹੈ ਨਹੀਂ? ਤੁਹਾਡੇ ਜਵਾਕ ਹੈ ਨਹੀਂ? ਬੰਦ ਕਰਾਉਣਾ ਹੋ? ਤੁਹਾਡੇ ਜਵਾਕ ਹੈ ਨਹੀਂ?
ਜਵਾਕਾਂ ਦੇ ਜਵਾਕ ਨਹੀਂ ਪੜ੍ਹਦੇ ਇੱਥੇ?
ਓਏ, ਤੁਸੀਂ ਝੂਠ ਖਾ ਰਹੇ ਹੋ।
ਉੱਠ ਕੇ ਤੁਰ
ਤੁਹਾਡਾ ਪ੍ਰਧਾਨ ਤੁਹਾਨੂੰ ਲਾਹਨਤ ਹੈ। ਮੁਰਦਾਬਾਦ, ਮੁਰਦਾਬਾਦ। ਉਹ ਝੂਠ ਖਾਣਾ ਤੁਸੀਂ ਹੋ। ਲਾ ਲਓ ਮੂਹਰੇ, ਲਾ ਲਓ ਮੂਹਰੇ।
ਮੰਨ ਲਓ ਮਾੜੀ ਮੋਟੀ।
ਹੁਣ ਜਾ। ਤੁਹਾਡਾ ਪ੍ਰਧਾਨ ਝੂਠ ਖਾਣੇ ਕਹਿੰਦਾ, ਝੂਠ ਖਾਣੇ ਤੁਸੀਂ ਹੋ। ਮੁੜ ਕੇ ਤੇ ਕਿੰਨੇ ਮਿਲੇ ਆ? ਕਿੰਨੇ ਖਾਣੇ ਹੋ?
ਗਰੀਬ ਜਵਾਕਾਂ
ਦਾ ਸਕੂਲ ਲੈ ਲਓ, ਮਾੜਾ ਹੋ ਗਿਆ ਤੁਹਾਡਾ ਦੱਲਾ
ਜਾਂਦੇ ਰਹੇ।
ਉਹ ਦੱਲਾ ਆ ਦੇਖੋ, ਆਹ ਉਗਰਾਹਾਂ ਦੇ ਗੁੰਡੇ, ਆਹ ਉਗਰਾਹਾਂ ਦੇ ਗੁੰਡੇ ਦੇਖ ਲਓ, ਆਹ ਉਗਰਾਹਾਂ। ਮੁਰਦਾਬਾਦ, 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 ਮੁਰਦਾਬਾਦ! ਲੋਟੂ ਯੂਨੀਅਨ ਮੁਰਦਾਬਾਦ, ਮੁਰਦਾਬਾਦ, ਮੁਰਦਾ। ਮਾਰ ਵਿੱਚ, ਵਿੱਚ ਮਾਰ। ਉਹ ਤੁਹਾਡੀ ਦਾੜ੍ਹੀਆਂ ਚਿੱਟੀਆਂ, ਉਹ ਤੁਹਾਡੀ ਸ਼ਰਮ ਲੈ ਜਾਓ। ਉਹ ਤੁਹਾਨੂੰ ਸ਼ਰਮ ਹੈ? ਸ਼ਰਮ ਹੈ ਤੁਹਾਨੂੰ? ਉਹ ਤੁਹਾਡੀ ਲਾਹਨਤ, ਉਹ ਚੋਰੋ, ਉਹ ਤੁਹਾਨੂੰ ਸ਼ਰਮ ਹੈ? ਆ ਮੁਨਾ ਦਿਓ, ਮੁਨਾ ਦਿਓ, ਆ ਮੁੰਨ ਦਿਓ, ਆ ਸ਼ੇਵ ਕਰ ਦਿਓ ਭੈਣ ਚੋਦੋ। ਉਹ ਤੁਹਾਡਾ ਦੱਲਾ ਭੱਜ ਗਿਆ, ਉਹ ਦੱਲਿਓ। ਬੰਦ, ਤੁਹਾਡੇ ਧੀ ਭੈਣ ਹੈ ਨਹੀਂ? ਕੁੜੀ ਹੈਗੀ ਆ ਤੁਹਾਡੀ ਭੈਣ? ਉਹ ਤੇਰੇ ਧੀ ਹੈ ਨਹੀਂ ਓਏ? ਉਹ ਦੱਲਿਓ, ਮੁੰਨ ਦੇ ਮੁੰਨ, ਦਾੜ੍ਹੀ ਮੁੰਨ ਲਓ, ਮੁੰਨ ਲਓ ਦਾੜ੍ਹੀ। ਉਹ ਦੱਲਿਓ, ਓਏ, ਉਹ ਦੱਲਿਓ, ਹਾਏ। ਆ ਜਾਂਦੇ ਡਰਪੋਕ ਦੱਲੇ, ਆ ਜਾਂਦੇ ਦੱਲੇ, ਆ ਜਾਂਦੇ ਦੱਲੇ। ਹਾਂ। ਤੁਹਾਡੀ ਦੀ ਖੜ ਜਾ। ਇੱਧਰੋਂ ਮੁੜ ਕੇ ਬਾਹਰਲਾ ਕੋਈ ਦੇਖ ਲੈ, ਯੂਨੀਅਨ ਦਾ ਡਾਂਗ ਫੇਰਾਂਗੇ। ਚਲੋ ਬਈ, ਚਲੋ। ਚਲੋ ਸਕੂਲ ਚਲੋ, ਸਕੂਲ ਚ, ਸਕੂਲ ਚ ਆ ਜਾਓ। ਚਲੋ ਸਕੂਲ ਚ।
ਸਾਰਿਆਂ ਨੂੰ ਲਿਆਓ।
ਆ ਜਾ ਬਈ ਗਿਆ। ਮੁਰਦਾਬਾਦ, ਮੁਰਦਾਬਾਦ! ਉਗਰਾਹਾਂ ਯੂਨੀਅਨ ਮੁਰਦਾਬਾਦ!
ਸਕੂਲ ਨੂੰ ਜਿੰਦਾ ਲਾਉਣ ਵਾਲੇ ਮੁਰਦਾਬਾਦ!
ਫੰਡ ਖਾ ਕੇ ਯੂਨੀਅਨ ਨੂੰ ਮੁਰਦਾ ਲਾਉਣ ਵਾਲਾ।
ਮੁਰਦਾਬਾਦ!
ਇੱਕ ਮਿੰਟ, ਇੱਕ।
ਕਿਸਾਨ ਯੂਨੀਅਨ
ਮੁਰਦਾਬਾਦ! ਕਿਸਾਨ ਯੂਨੀਅਨ ਮੁਰਦਾਬਾਦ! ਬਾਈ, ਉਗਰਾਹਾਂ ਯੂਨੀਅਨ ਸਕੂਲ ਨੂੰ ਜਿੰਦਾ ਲਵਾ ਰਹੀ ਹੈ। ਸਕੂਲ ਨੂੰ ਉਗਰਾਹਾਂ ਖੁਦ ਫੰਡ ਖਾਂਦੇ ਆ, ਮਾਪਿਆਂ ਨੂੰ ਚਾਵਲ ਖਾਣੇ, ਝੂਠੇ ਕੁੱਤੇ ਬੋਲਦੇ ਆ ਯੂਨੀਅਨ ਵਾਲੇ ਸਪੀਕਰਾਂ 'ਚ। ਆਹ ਸਕੂਲ ਨੂੰ ਜਿੰਦਾ ਲਵਾ ਰਿਹਾ ਉਗਰਾਹਾਂ ਯੂਨੀਅਨ। ਯੂਨੀਅਨ ਬਾਹਰੋਂ ਇਕੱਠੀ ਹੋ ਕੇ ਆਉਂਦੀ ਹੈ। ਜੇ ਸਕੂਲ ਨੂੰ ਜਿੰਦਾ ਲਵਾਉਣ ਤੇ ਤੁਲੀ ਹੈ, ਜੇ ਕੋਈ ਗਲਤ ਹੋ ਰਿਹਾ ਤਾਂ ਕੋਰਟ ਜਾਣ। ਪ੍ਰਾਈਵੇਟ ਸਕੂਲਾਂ ਤੋਂ ਫੰਡ
ਦੇ ਮਾਪੇ ਆ ਬਾਈ, ਸਾਡੇ ਬੱਚਿਆਂ ਦੇ ਸਕੂਲ ਪੜ੍ਹਾਈ ਸ਼ੁਰੂ ਹੋ ਗਈ, ਰਿਜ਼ਲਟ ਪੈਂਦਾ ਪਿਆ, ਇਹ ਜਿੰਦਾ ਲਾ ਕੇ ਬੈਠੇ ਹੋਏ
ਮੁਰਦਾਬਾਦ, ਮੁਰਦਾਬਾਦ! ਬੱਚਿਆਂ ਦਾ ਹੱਕ ਖਾਣ ਵਾਲੇ ਟੀਚਰ ਮੁਰਦਾਬਾਦ!
ਬੱਚਿਆਂ ਦੇ ਹੱਕ ਖਾਣ ਵਾਲੇ ਮੁਰਦਾਬਾਦ!
ਬੱਚਿਆਂ ਦੀ ਪੜ੍ਹਾਈ ਬਰਬਾਦ ਕਰਨ ਵਾਲੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲੋਟੂ ਯੂਨੀਅਨ ਮੁਰਦਾਬਾਦ!
ਮੁਰਦਾਬਾਦ!
ਜੋਗਿੰਦਰ ਉਗਰਾਹਾਂ ਮੁਰਦਾਬਾਦ! ਮਾਪਿਆਂ ਨੂੰ ਜਵਾਬ ਨਾ ਦੇਣ ਵਾਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆ ਜਾਓ। ਜਵਾਬ ਤਾਂ ਲਵਾਂਗੇ ਇਹਨਾਂ ਤੋਂ। ਨਾ।
ਇੱਕ ਮਿੰਟ, ਬੋਲਿਓ ਨਾ, ਬੋਲਿਓ ਨਾ। ਗੱਲ ਹੀ ਕਰਾਂਗੇ ਦੋ ਜਣੇ।
ਅੱਛਾ, ਸਵਾਲ ਕਰਾਂਗੇ, ਸਵਾਲ ਕਰਾਂਗੇ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਬਾਈ, ਕਿਹੜਾ ਪਿੰਡ ਹੈ? ਕਿਹੜਾ ਪਿੰਡ ਹੈ ਬਾਈ?
ਬਾਬਾ ਜੀ।
ਕਿਵੇਂ ਆਏ ਸੀ ਇੱਥੇ?
ਰੌਲਾ ਸੀ ਤੇ ਕਾਹਦੇ ਵਾਸਤੇ ਆਏ ਸੀ?
ਕਿਹਦਾ ਨਾਂ?
ਕੀ ਰੌਲਾ ਕੀ ਹੈ ਬਾਬਾ ਜੀ ਇੱਥੇ?
ਫਿਰ ਬਾਬਾ ਜੀ, ਕਰਨ ਕੀ ਆਏ, ਤੁਹਾਨੂੰ ਪਤਾ ਹੀ ਨਹੀਂ।
ਬਾਬਾ ਜੀ ਦੇਖੋ, ਤੁਹਾਨੂੰ ਮੈਂ ਦੱਸਦਾ।
ਬਸ ਤੁਸੀਂ ਕਹੋ, ਬੁਲਾਓ ਪ੍ਰਧਾਨ ਨੂੰ। ਕਿਹੜਾ? ਬੰਦ ਕਰ ਲਓ, ਕੱਢੋ ਪ੍ਰਧਾਨ ਨੂੰ ਬਾਹਰ। ਹਾਂਜੀ, ਪ੍ਰਧਾਨ ਸਾਹਿਬ ਕੌਣ ਹੈ? ਪ੍ਰਧਾਨ ਸਾਹਿਬ ਕੌਣ ਹੈ?
ਕਰਨੀ ਤੁਹਾਡਾ ਕੌਣ ਹੈ ਜੀ?
ਪ੍ਰਧਾਨ ਕੌਣ ਹੈ?
ਕੋਈ ਤੁਹਾਡੇ ਚੋਂ ਕੋਈ ਵੀ।
ਕਿਹੜਾ?
ਇਹ ਕੀ ਕਰਨ ਆਏ ਸੀ ਜੀ? ਕੀ ਰੀਜ਼ਨ ਸੀ ਇੱਥੇ ਜੀ? ਕਾਹਦੇ ਲਈ ਆਏ ਸੀ ਜੀ?
ਕਿਸੇ ਗੱਲ ਦਾ ਪਤਾ ਕਿਉਂ ਆਏ ਸੀ? ਕੀ ਰੌਲਾ ਇੱਥੇ?
ਪਤਾ ਤੁਹਾਨੂੰ?
ਕੀ ਰੌਲਾ ਹੈ? ਕੀ ਰੌਲਾ ਹੈ?
ਰੌਲਾ ਕੀ ਹੈ? ਸਕੂਲ ਦਾ ਰੌਲਾ ਦੱਸੋ।
ਕੀ ਮੈਨੇਜਮੈਂਟ ਦਾ ਕੀ ਰੌਲਾ?
ਰੌਲਾ ਕੀ ਹੈ ਸਕੂਲ ਦਾ, ਦੱਸੋ।
ਬਾਬਾ, ਗੱਲ ਸੁਣ ਲਓ, ਆਪਾਂ ਆਏ ਪਏ 2.5 ਮਹੀਨੇ ਹੋ ਗਏ ਸਿੱਧੇ ਕੋਠੇ ਵਾਲੀ ਗਲੀ। ਚੁੱਪ ਕਰ ਇੱਕ ਮਿੰਟ।
ਚੁੱਪ ਓਏ, ਚੁੱਪ।
ਭਾਈ ਮੈਂ ਚੁੱਪ ਕਰ ਜਾਓ।
ਭਾਈ ਚੁੱਪ, ਭਾਈ ਚੁੱਪ ਕਰ ਜਾਓ। ਸਾਡੇ ਪਿੰਡ ਦਾ ਵਿੱਚ ਸਕੂਲ ਹੈ, ਰੌਲਾ ਕੀ ਆ? ਜਾਂ ਤਾਂ ਸਾਨੂੰ ਮਾਪਿਆਂ ਨੂੰ ਪੁੱਛੋ। ਬਾਈ ਚੁੱਪ ਕਰ ਜਾਓ, ਬਾਈ ਚੁੱਪ ਕਰ ਜਾਓ ਯਾਰ।
ਇੱਕ ਮਿੰਟ, ਉਹ ਚੁੱਪ ਚੁੱਪ, ਇੱਕ ਮਿੰਟ, ਹਰਪਾਲ, ਹਰਪਾਲ, ਉਹ ਚੁੱਪ ਕਰ ਇੱਕ ਮਿੰਟ।
ਚੁੱਪ ਕਰ। ਓ ਭਾਈ, ਚੁੱਪ ਕਰ ਜਾਓ, ਚੁੱਪ ਕਰ।
ਬਾਬਾ ਜੀ ਦੇਖੋ, 2.5 ਮਹੀਨੇ ਹੋ ਗਏ ਧਰਨਾ ਚੱਲਦੇ ਨੂੰ, ਤੁਹਾਨੂੰ ਵੀ ਪਤਾ।
ਭਾਈ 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 ਭਾਈ,
ਇੱਥੇ ਕਹੀ ਜਾਂਦੇ ਆ, ਆਹ ਬਾਪੇ ਵਾਲੇ, ਅਸੀਂ ਬੱਚਿਆਂ ਵਾਲੇ ਸਾਰੇ ਆ, ਬੱਚਿਆਂ ਵਾਲਾ ਉੱਥੇ ਕੋਈ ਨਹੀਂ, ਠੀਕ ਆ। ਅਸੀਂ ਡੀਸੀ ਦਫ਼ਤਰ ਚੋਂ ਆਏ, 600 ਬੰਦਾ ਹੁਣ ਮੰਗ ਪੱਤਰ ਦੇ ਕੇ। ਇੱਥੇ 15 ਟੀਚਰ ਨਾਨ ਐਲੀਜੀਬਲ ਆ। ਭਲਾ ਤੁਸੀਂ ਐਂ ਦੱਸੋ, 12ਵੀਂ ਪਾਸ ਬੰਦਾ ਤੁਹਾਡੇ ਜਵਾਕਾਂ ਨੂੰ ਪੜਾਊਗਾ ਤੇ ਆਪ ਅਸੀਂ ਬੀਏ ਆ, ਮੰਨੂ ਕੋਈ? ਉਹਨਾਂ ਦਾ ਰੌਲਾ ਸਾਰਾ, ਕੋਈ ਬੱਚਿਆਂ ਦਾ ਕੋਈ ਪ੍ਰੋਬਲਮ ਨਹੀਂ। 3 ਸਾਲ ਤੋਂ ਕਿਤਾਬਾਂ ਵਰਦੀਆਂ ਜਮਾ ਨਹੀਂ ਮਿਲੀ, ਅਸੀਂ ਮੰਨਦੇ ਆ, ਪਰ ਇਹੀ ਟੀਚਰ 8 ਸਾਲ ਤੋਂ ਪਹਿਲਾਂ ਅੰਦਰ ਸੀ, ਅੱਜ ਇਹਨਾਂ ਦੇ ਕਿਉਂ ਜ਼ਿਆਦਾ ਆਈਆਂ?
ਬਾਕੀ ਭਾਈ ਅੱਜ ਸੋ ਯੂਨੀਅਨ ਤੁਸੀਂ ਵੀ ਹੋ, ਅਸੀਂ ਵੀ ਯੂਨੀਅਨ ਦੇ ਹਮਾਇਤੀ ਹਾਂ।
ਅਸੀਂ ਵੀ ਯੂਨੀਅਨ ਦੇ ਹਮਾਇਤੀ ਮੰਨਦੇ ਆ।
ਸੁਣੋ, ਜ਼ਮੀਨ ਤੁਹਾਡਾ ਪ੍ਰਧਾਨ ਆ, ਕਿਤੇ ਤੱਕ ਕਹਿੰਦਾ ਕੁੱਤੇ ਮਾਪੇ ਆ। ਆ ਕੱਲ ਉਹਨੇ ਗੁਰਦੁਆਰੇ ਚੋਂ ਕਿਹਾ ਇਹ ਜੂਠ ਖਾਣੇ, ਸੁਣੋ, ਜੂਠ ਖਾਣੇ ਮਾਪੇ।
ਸਾਡੇ ਕੋਲ ਰਿਕਾਰਡਿੰਗ ਆ, ਝੂਠ ਖਾਣੇ ਮਾਪੇ ਕਿਹਾ ਸਾਨੂੰ। ਤੁਹਾਡਾ ਜੀ ਬੰਦਾ
ਰਿਕਾਰਡਿੰਗ ਸੁਣਾਈਏ, ਤੁਸੀਂ ਕਿਉਂ ਨਹੀਂ ਬੋਲਦੇ? ਬੋਲੋ, ਪੁੱਛੋ।
ਬੰਦੇ ਕਿੰਨੇ ਨੂੰ ਪਿੰਡ ਦੇ
ਤੁਸੀਂ ਸਾਡੇ ਮਹਿਮਾਨ, ਸੁਣੋ, ਤੁਸੀਂ ਸਾਡੇ ਮਹਿਮਾਨ ਹੋ, ਚਾਹ ਪੀਣੀ ਹੈ ਦੱਸੋ, ਬਹਾਉਣੇ ਆ ਸ਼ਾਮੇ, ਤੁਹਾਡੀ ਕੋਈ ਇਨਸਲਟ ਨਹੀਂ ਕਰਦੇ, ਤੁਸੀਂ ਸਾਡੇ ਮਾਂ ਪਿਓ ਦੇ ਸਮਾਨ ਹੋ।
ਤੁਹਾਨੂੰ ਕੋਈ ਨਹੀਂ, ਤੁਹਾਨੂੰ ਗੱਲ ਕਰਨੀ ਸਿਰਫ ਸਵਾਲ ਕਰੋ।
ਪਰ ਪੁੱਛੋ, ਅੱਜ ਪੁੱਛੋ ਸਾਨੂੰ। ਸੁਣੋ, ਆਹ ਮੁੰਡੇ ਦਾ ਨਾਂ ਭਿੰਦਰ ਹੈ, ਮੇਰਾ ਨਾਮ ਹਰਪਾਲ ਹੈ, ਕਦੋਂ ਮਰਜ਼ੀ ਸੱਦ ਲਓ, ਤੁਹਾਡੇ ਪਿੰਡ ਆਵਾਂਗੇ, ਤੁਹਾਨੂੰ ਕੱਲੀ ਕੱਲੀ ਕਲੀਅਰ ਕਰਾਂਗੇ।
ਹੁਣ ਇਹੀ ਉਗਰਾਹਾਂ 50-50 ਹਜ਼ਾਰ ਲੱਖ ਲੱਖ ਚ ਬੋਲਦਾ, ਅੱਜ ਕਿੰਨੇ ਕੁ ਮਾਪੇ ਆ?
ਪਰ ਵੀ ਬਣ ਕੇ ਹੱਥ ਬੰਨੇ ਆ, ਬਾਲ ਬੱਚੇ ਵਾਲੇ ਹੋ, ਐ ਨਾ ਕਰੋ।
ਹੋਰ ਨਹੀਂ ਤੁਹਾਡੇ ਨਾਲ ਨਹੀਂ, ਪਰ ਗੱਲ ਪੁੱਛੋ ਜਾ ਕੇ ਸਵਾਲ ਕਰਿਓ।
ਮੰਨ ਗਏ, ਉਹ ਤਾਂ ਮੰਨ ਗਏ, ਉਹ ਤਾਂ ਕਹਿੰਦੇ ਸੱਦਾਂਗੇ ਤੁਹਾਨੂੰ, ਉਹ ਤਾਂ ਮੰਨ ਗਏ। ਦੇਖੋ ਭੁੱਲਰ ਸਾਹਿਬ, ਅਸੀਂ ਇਹਨਾਂ ਨੂੰ ਆ ਕੇ ਸਵਾਲ ਕਰਨਾ ਸੀ, ਅਸੀਂ ਸਵਾਲ ਕਰਨਾ ਸੀ ਕੁਝ, ਸਾਡੇ ਕੋਲ ਫੈਕਟ ਸੀਗੇ, ਪਰ ਭੱਜਣ ਦੀ ਕੀ ਲੋੜ ਸੀ ਸਪੀਚ ਵਿਚਾਲੇ ਛੱਡ ਕੇ? ਸਾਡਾ ਬੰਦਾ ਇੱਥੇ ਸੀ, ਜਦੋਂ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਕਿ ਮਾਪੇ ਆ ਰਹੇ ਆ, ਉਹ ਵਿੱਚੋਂ ਭੱਜ ਗਿਆ ਉਗਰਾਹਾਂ। ਸਾਨੂੰ ਪਤਾ ਇਹ ਫੰਡ ਖਾਂਦੇ ਆ ਪ੍ਰਾਈਵੇਟ ਸਕੂਲਾਂ ਤੋਂ, ਪ੍ਰਾਈਵੇਟ ਸਕੂਲਾਂ ਤੋਂ ਫੰਡ ਖਾਂਦੇ ਆ, ਡੰਕੇ ਦੀ ਚੋਟ ਤੇ ਖਾਂਦੇ ਆ, ਫਿਰ ਡਰਨ ਦੀ ਕੀ ਲੋੜ ਸੀ ਇਹਨੂੰ? ਅੱਛਾ, ਗਰੁੱਪਾਂ 'ਚ ਪਾਇਆ ਇਹਨਾਂ ਨੇ, ਕਹਿੰਦੇ ਡੀਸੀ ਕੋਲ ਕੋਈ ਕੰਮ ਨਹੀਂ। 600 ਮਾਪੇ ਗਏ ਆ ਉੱਥੇ, ਤੜਕੇ ਤੁਹਾਨੂੰ ਡੀਸੀ ਸਾਹਿਬ ਤੋਂ ਰਿਪੋਰਟ ਮਿਲ ਜੂ।
ਉਹੀ ਜਿਨ੍ਹਾਂ ਨੂੰ ਇਹਨਾਂ ਨੇ ਝੂਠ ਖਾਣੇ ਕਿਹਾ।
ਸਾਨੂੰ ਝੂਠ ਖਾਣੇ ਕਹਿੰਦੇ ਆ ਇਹ। ਅਸੀਂ ਕਿਸਾਨ ਯੂਨੀਅਨ ਦੇ ਖਿਲਾਫ ਨਹੀਂ, ਪਰ ਇਹ ਜਿਹੜੇ ਯੂਨੀਅਨ ਦੀ ਆੜ 'ਚ ਗੁੰਡੇ ਬੈਠੇ ਆ, ਇਹਨਾਂ ਦੇ ਖਿਲਾਫ ਆ। ਆਹ ਜੇ ਝੂਠ ਆ ਅਸੀਂ ਹੈ, ਫਿਰ ਸਾਨੂੰ ਝੂਠੇ ਹੋਣਾ ਮਨਜ਼ੂਰ ਹੈ। ਜੇ ਅਸੀਂ ਕੁੱਤੇ ਆ,
50-50 ਲੱਖ ਦੇ ਇਕੱਠ 'ਚ ਬੋਲਦਾ ਇੱਕ ਰਹਾ, ਅੱਜ ਦੇਖ ਲਓ ਕਿੰਨਾ ਕੁ ਸੀ।
50-50 ਲੱਖ ਅੱਗੇ 50 ਲੱਖ ਉੱਥੇ ਹੁਣ ਇੱਕ ਐਂ ਕਰੋ, ਗਰੁੱਪ ਦੇਖ ਲਓ, 50 ਤੋਂ ਵੱਧ ਜੇ ਮਾਂ ਪਿਓ ਹੋਣ ਗਲ ਵਢਾ ਦਿਆਂਗੇ। ਆਹ 600 ਮਾਪੇ ਬੈਠੇ ਆ, ਸਾਡੇ ਨਾਲ ਇੱਕ ਵੀ ਬੰਦਾ ਬਿਨਾਂ ਮਾਂ ਬਾਪ ਤੋਂ ਨਹੀਂ।
ਮਾਪੇ ਆ ਫਿਰਦੇ ਆ।
ਆ ਜਾਓ, ਚਲੋ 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 ਚਲੋ।
ਪਿਛਲੇ ਦੇ ਬਾਹਰ
ਗੁਰਵਿੰਦਰ,
ਪਿਛਲੇ ਦਾ ਧਰਨਾ ਲਾ ਦੋ ਬਾਹਰ।
ਮੇਰਾ ਪੇਜ ਤੇ ਲਾਈਵ ਚੱਲੀ ਜਾਂਦਾ, ਲਿੰਕ ਬਣਾ ਗਰੁੱਪ ਚ ਪਾ। ਮੇਰੇ ਹਰਪਾਲ ਢਿੱਲੋਂ ਲਾਈਵ, ਢਿੱਲੋਂ ਬਠਿੰਡੇ ਵਾਲਾ ਲਾਈਵ, ਮੇਰਾ ਪੇਜ ਢਿੱਲੋਂ ਬਠਿੰਡੇ ਵਾਲਾ ਪੇਜ ਤੇ ਚੱਲੀ ਜਾਂਦਾ, ਪੰਜਾਬੀ ਵਾਲਾ ਢਿੱਲੋਂ ਬਠਿੰਡੇ ਵਾਲਾ। ਮੇਰੇ ਉੱਥੇ ਮੁੱਛਾਂ ਜਿਹੀਆਂ ਲੱਗੀ ਹੋਈਆਂ।
ਹਾਂ ਵੀ, ਚਲੋ ਵੀ ਚਲੋ, ਚਲੋ ਬਸ। ਅਸੀਂ ਆਪਦਾ ਘਰ ਆ ਉਧਰ ਯਾਰ, ਸਾਡਾ ਘਰ, ਮੇਰਾ ਘਰ, ਮੈਂ ਨਾ ਜਾਵਾਂ?
ਮੈਂ ਛੱਡੂੰਗਾ।
ਮੈਂ ਨਾ ਜਾਵਾਂ?
ਮੈਂ ਛੱਡੂੰਗਾ।
ਤੁਸੀਂ ਐਂ ਕਹਿ ਦਿਓ ਵੀ ਸੰਵਿਧਾਨ ਨੂੰ ਚੈਲੰਜ ਕਰਨਾ ਜਾਇਜ਼ ਹੈ, ਅਸੀਂ ਪਿੰਡ ਛੱਡ ਦਿੰਦੇ ਹਾਂ। ਅਮਰੀਕ ਜੀ, ਅਮਰੀਕ ਜੀ, ਤੁਸੀਂ ਮੈਥੋਂ ਵੱਡੇ ਹੋ। ਅਸੀਂ ਆ ਭੈਣ ਦਾ ਉਧਰ ਘਰ ਹੈ। ਉਗਰਾਹਾਂ ਭੱਜਿਆ ਕਿਉਂ?
ਐਂ ਕਹਿੰਦੇ ਆ।
ਉਗਰਾਹਾਂ ਕਿਉਂ ਭੱਜਿਆ?
ਗੁੰਡੇ ਬੋਲਦੇ ਆ।
ਅਸੀਂ ਝੂਠ ਖਾਣੇ ਆ? ਅਸੀਂ ਝੂਠ ਖਾਣੇ? ਗੁਰਦੁਆਰੇ ਬੋਲਦੇ
ਗੁੰਡੇ ਉਹ ਨੇ ਜਿਹੜੇ ਪਿੰਡ ਦੀਆਂ ਧੀਆਂ ਭੈਣਾਂ ਨੂੰ ਘੇਰਦੇ ਆ ਉੱਥੇ।
ਉਹ ਦਿਖੀ ਜਾਂਦਾ।
ਕੁੜੀਆਂ ਨੂੰ ਘੇਰੀ ਜਾਂਦੇ ਆ, ਧੱਕੇ ਦੇਈ ਜਾਂਦੇ ਆ। ਅਸੀਂ ਕੋਈ ਨਹੀਂ, ਬਿਸ਼ੂਆ ਨੂੰ ਬਣਾਵਾਂਗੇ ਡੰਗ ਉਹਦਾ, ਬਿਸ਼ੂਆ ਦਾ। ਕੋਈ ਨਹੀਂ, ਕੋਈ ਨਹੀਂ।
ਨਹੀਂ ਨਹੀਂ, ਜਲੂਸੀ ਕੱਢਣਾ।
ਨਾ, ਆਪਣੇ ਘਰ ਆ ਉਧਰ ਯਾਰ।
ਉੱਥੋਂ ਆਪਦੇ ਘਰ ਨੂੰ ਜਾਵਾਂਗੇ, ਉਹਨਾਂ ਨੂੰ ਅਸੀਂ ਕੁਛ ਨਹੀਂ ਕਹਿੰਦੇ।
ਭੱਜਿਆ ਕਿਉਂ? ਅਸੀਂ ਆਉਂਦੇ ਸੀ ਅਸੀਂ।
ਲਿਆ ਤੂੰ, ਤੂੰ ਲਿਆ, ਲਿਆ, ਮਗਰ ਹੀ ਲਿਆ।
ਲਿਆ। ਓਏ, ਮੇਰੀ ਗੱਡੀ ਕਿਹੜਾ ਲਿਆਊ? ਮੇਰਾ ਗੱਡੀ ਲਿਆ, ਮੇਰਾ ਗੱਡੀ ਲਿਆ, ਭੱਜ ਕੇ ਉੱਥੇ ਖੜੀ ਆ। ਬਾਈ, ਇਹ ਅੱਜ ਉਗਰਾਹਾਂ ਯੂਨੀਅਨ ਦਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ, ਉਹਨੂੰ ਪਤਾ ਲੱਗ ਗਿਆ ਕਿ ਮਾਪੇ ਮੈਨੂੰ ਸਵਾਲ ਕਰਨ ਆ ਰਹੇ ਆ। ਭੱਜ ਹੀ ਗਿਆ ਇੱਥੋਂ, ਭੱਜ, ਉਦੋਂ ਹੀ ਭੱਜ ਗਿਆ। ਅਸੀਂ ਰਾਮਪੁਰੇ ਤੱਕ ਜਦੋਂ ਆਏ ਆ, ਪ੍ਰਸ਼ਾਸਨ ਨੂੰ ਲੱਗ ਗਿਆ ਪਤਾ ਵੀ ਮਾਪੇ ਆ ਰਹੇ ਆ।
ਲੰਘਾਂਗੇ ਵੀ।
ਆਪਾਂ ਆਪਣੇ ਘਰੇ, ਆਪਾਂ
ਘਰੇ ਨਹੀਂ ਵੜੇ, ਇਹ ਐਂ ਕਹਿੰਦੇ ਸੀ ਉਹ ਉੱਡ ਗਏ।
ਕਹਿੰਦਾ ਵੀ, ਕਹਿੰਦਾ ਅੱਗੇ ਅੱਗੇ ਭੱਜ ਗਏ। ਆ ਖੜੇ ਮਾਪੇ ਤਾਂ ਸਦਾ ਖੜੇ ਰਹਿਣਗੇ, ਆਖਰੀ ਦਮ ਤੱਕ ਖੜਾਂਗੇ। ਆ ਕਾਲੀਆਂ ਝੰਡੀਆਂ ਜੋਗਿੰਦਰ ਸਿੰਘ ਉਗਰਾਹਾਂ ਲਈ।
ਅਸੀਂ ਦੱਸਣਾ ਚਾਹੁੰਦੇ ਜਿਹੜੇ ਬੰਦੇ ਨੇ ਸਾਨੂੰ ਕਿਹਾ ਸੀ, ਜਿਹੜੇ ਗੁੰਡਿਆਂ ਨੇ ਸਕੂਲ 'ਚ ਧਰਨਾ ਲਾਇਆ ਸੀ, ਅੰਦਰਲੇ ਪਾਸੇ ਬੈਠੇ ਸੀ। ਪਹਿਲੀ ਗੱਲ ਤਾਂ ਅਸੀਂ ਗੁੰਡੇ ਨਹੀਂ, ਨਾ ਅਸੀਂ ਵਿਹਲੇ ਆ, ਕੰਮਕਾਰ ਵਾਲੇ ਬੰਦੇ ਆ, ਰੋਜ਼ ਨਿਕਲ ਨਹੀਂ ਸਕਦੇ, ਪਰ ਮਾਪੇ ਇਕਜੁੱਟ ਹੈ। ਮਾਪੇ ਆਹ ਨੇ, ਨਾ ਕਿ ਜਿਹੜੇ ਉੱਥੇ ਵਿਹਲੜ ਧਰਨਾ ਲਾਈ ਬੈਠੇ ਆ। ਹਾਂ, ਚੈੱਕ ਕਰ ਲਓ, ਸਾਨੂੰ ਆਈਡੀ ਪ੍ਰੂਫ ਗਿਣਾ ਦਿਓ। 1200 ਬੱਚੇ, 1200 ਪੇਰੈਂਟਸ ਦੇ ਸਾਈਨ ਮੇਰੇ ਕੋਲ ਨੇ। ਕਰਾਓ 50 ਦੇ, 100 ਦੇ ਕਰਾਓ ਜ਼ਾਹਰ।
ਮਾਪੇ ਹਾਈ ਕੋਰਟ ਜਾ ਚੁੱਕੇ ਨੇ, ਮਾਪਿਆਂ ਨੂੰ ਹਾਈ ਕੋਰਟ ਜਾਣ ਤੋਂ ਵੀ ਰੋਕਦੇ ਸੀ ਵੀ ਆਧਾਰ ਕਾਰਡ ਨਾ ਦਿਓ। ਹੈਂ, ਆਹ ਮਾਪੇ ਨੇ ਸਾਰੇ ਖੜੇ। ਅਸੀਂ
400 ਬੰਦੇ ਨੇ ਆਈਡੀ ਪ੍ਰੂਫ ਦੇ ਕੇ ਅਸੀਂ ਹਾਈ ਕੋਰਟ ਜਾ ਚੁੱਕੇ ਹਾਂ, ਚੈਲੰਜ ਕਰਦੇ ਹਾਂ, ਅਸੀਂ ਕਿਸੇ ਨੂੰ ਅੰਦਰ ਵੜਨ ਨਹੀਂ ਦਿੰਦੇ।
ਹਾਈ ਕੋਰਟ
ਜਿਹੜਾ ਐਲੀਜੀਬਲ ਹੈ, ਸਵਾਗਤ ਹੈ, ਫੁੱਲ ਮਾਲਾ ਪਾ ਕੇ ਲੈ ਕੇ ਜਾਵਾਂਗੇ।
ਉਹੀ ਜਾਊ।
ਨਾਨ ਐਲੀਜੀਬਲ ਬੰਦਾ ਅਸੀਂ ਸਕੂਲ ਦੇ ਅੰਦਰ ਐਂਟਰ ਨਹੀਂ ਹੋਣ ਦੇਵਾਂਗੇ।
ਅੰਦਰ ਨਹੀਂ। ਕੁਛ ਮਰਜ਼ੀ ਹੋ ਜਾਏ।
ਕੋਈ ਉਹਨਾਂ ਦੀ ਸਪੋਰਟ 'ਚ ਖੜੇ।
ਹਾਈ ਕੋਰਟ ਛੱਡੋ, ਸੁਪਰੀਮ ਕੋਰਟ ਜਾਵਾਂਗੇ।
ਹਾਂ।
ਕੋਈ ਨਹੀਂ, ਚਲੋ ਚਲੋ,
ਆਪਾਂ ਲੰਘਾਂਗੇ, ਖੜਦੇ ਨਹੀਂ।
ਆਪਾਂ ਜਾਣਾ ਆਪਣਾ ਰਾਈਟ ਹੈ ਨਾ, ਆਪਾਂ ਤਾਂ
ਨਹੀਂ, ਘਰ ਨੂੰ ਜਾਂਦੇ, ਘਰ ਨੂੰ।
ਘਰ ਨਾ, ਸਾਡਾ ਤਾਂ ਘਰ ਹੈ, ਘਰ ਹੈ, ਘਰ।
ਇਹ ਬੰਦ ਆ ਜੀ, ਇਹ ਬੰਦ ਆ ਗਲੀ।
ਗਲੀ ਬੰਦ ਆ।
ਕੁਛ ਨਹੀਂ ਕਰਦੇ।
ਸਾਡਾ ਘਰ ਹੈ, ਸਾਡਾ ਘਰ ਹੈ, ਸਾਡਾ ਘਰ ਹੀ ਉਧਰ ਹੈ।
ਨਹੀਂ ਜਾਂਦੇ।
ਸਾਡੇ ਘਰ ਨੂੰ ਰਾਹ ਹੀ ਨਹੀਂ ਦੁਬਾਰਾ। ਸਾਡਾ ਘਰ ਵੀ।
ਓਏ, ਆਹ ਗਲੀ ਬੰਦ ਆ ਜੀ ਇਹ। ਉਹ
ਆਹ ਸਾਰਾ ਅਸੀਂ
ਆਹ ਬੰਦ ਆ, ਤਾਂ ਆਹ ਸੀ।
ਤੁਸੀਂ ਮੂਹਰੇ ਵਗ ਜਾਓ ਗੱਡੀ।
ਮੂਹਰੇ ਵਗ ਜਾਓ, ਇਹਨਾਂ ਨੇ ਉਹ ਸਕੂਟਰੀ ਖੜੀ ਆ। ਉਹ ਇਹ ਤਾਂ ਬੰਦ ਆ ਜੀ।
ਉਹ ਸਾਰੇ ਦਾ
ਬੰਦ ਆ ਜੀ, ਉਹ ਆਹ ਲੰਘੇ ਨੇ, ਉਹ ਲੰਘੇ ਨੇ।
ਮੈਂ ਗੱਲ ਸੁਣਾ, ਮੇਰਾ ਕਾਇ ਦਿਨ ਹੋ ਗਏ ਜੀ ਉਹ ਕਰਦਿਆਂ ਨੂੰ, ਸਾਡੇ ਬੱਚੇ ਪੜ੍ਹਦੇ ਜੀ ਇੱਥੇ।
ਮੈਂ ਗੱਲ ਕਰੀ।
ਇੱਕ ਮੈਂ ਬੰਦੇ ਦਾ ਪੁੱਤ ਬਣਾ ਦੂੰ ਇੱਕ
ਚੁੱਪ ਕਰ ਜਾ, ਮੈਂ ਗੱਲ ਕਰੀ ਜਾਂਦਾ, ਚੁੱਪ ਕਰ। ਮੈਂ ਸਰ ਤੁਹਾਡੀ ਗੱਲ ਸਮਝ ਗਿਆ ਜੀ।
ਜੇ ਮੈਂ ਨਹੀਂ ਉਧਰ ਜਾਂਦਾ, ਮੈਂ ਲੜਾਈ ਨਹੀਂ ਹੋਣ ਦੇਣੀ। ਮੈਂ
ਨਹੀਂ ਕਰਨੀ ਜੀ।
ਜਾਂਦੇ ਜਾਂਦੇ ਨਹੀਂ।
ਮਾਰੋ ਜੀ, ਮਾਰੋ।
ਮਾਰੋ ਫਿਰ, ਮਾਰੋ ਮਾਰੋ।
ਹੱਥ ਲੈ ਗਈ ਯਾਰ।
ਆ ਧੱਕਾ ਆ ਬੰਦ। ਅਮਰੀਕ ਜੀ, ਆ ਗਲੀ ਬੰਦ ਆ, ਅੱਗੇ ਗਲੀ ਆਉਣਾ। ਇਹ ਧੱਕਾ ਹੈ, ਇਹ ਧੱਕਾ ਹੈ, ਇਹ ਧੱਕਾ ਹੈ।
ਅਸੀਂ ਤੁਹਾਡੇ ਨਾਲ ਕੋਆਪਰੇਟ ਕਰ ਰਹੇ ਹਾਂ ਸਰ, ਤੁਸੀਂ
ਮੈਂ ਪੂਰਾ ਕੋਆਪਰੇਟ ਕਰਦਾ।
ਅਸੀਂ ਹੁਣ ਨਹੀਂ।
ਤੁਸੀਂ ਉੱਥੇ ਆਖਿਆ, ਮੈਂ ਵੇਖ ਲਾ ਤੁਹਾਨੂੰ ਅੱਧੇ ਪਿੰਡ ਦਾ ਗੇੜਾ ਲਵਾਤਾ, ਇੱਧਰ ਦੀ ਅੱਧੇ ਦਾ ਹੋਰ ਲਾ ਲਓ। ਆਖੇ ਲੱਗੀ ਨਾ ਮੈਂ ਯਾਰ ਉੱਥੇ।
ਅਸੀਂ ਕਿਹੜਾ
ਯਾਰ ਅੱਗੇ ਗੱਲ ਸੁਣ।
ਚੱਲ ਕੋਈ ਨਹੀਂ, ਕੋਈ ਨਹੀਂ, ਅਸੀਂ ਨਹੀਂ ਕਰਦੇ।
ਕੋਈ ਨਹੀਂ, ਕੋਈ ਨਹੀਂ, ਸਾਡਾ ਜਲੂਸ ਕਢਾਉਂਗੇ।
ਡਿਪਟੀ ਸਾਹਿਬ,
ਇੱਕ ਮਿੰਟ ਸਰ, ਇੱਕ ਮਿੰਟ ਸਰ।
ਮੈਂ ਗੱਲ ਸੁਣ।
ਮੈਂ ਫਿਰ ਆਖੇ ਲੱਗ
ਕੋਈ ਨਹੀਂ, ਪਗੜੀ ਪਗੜੀ।
ਤੁਹਾਡੇ ਘਰ ਤੋਂ ਬਾਹਰ ਆ ਕਿਤੇ ਅਸੀਂ ਪਰ ਬਸ ਨਹੀਂ, ਅਸੀਂ
ਕੱਲ ਤੁਹਾਡੀ ਹੈ ਜੀ, ਪਰਸੋਂ ਅਸੀਂ ਮੰਨਣੀ ਨਹੀਂ ਚਾਹੀਦੀ।
ਠੀਕ ਹੈ, ਹਾਂ ਬਸ।
ਠੀਕ ਹੈ ਵੀ।
ਬਾਈ, ਡਿਪਟੀ ਸਾਹਿਬ ਨੇ ਕੱਲ ਦਾ ਟਾਈਮ ਲੈਤਾ, ਡਿਪਟੀ ਸਾਹਿਬ ਕੱਲ ਦਾ ਟਾਈਮ ਲੈਂਦੇ ਆ।
ਪਰਸੋਂ ਆਪਾਂ ਨੂੰ ਕਰਾਂਗੇ।
ਕੱਲ ਡਿਪਟੀ ਸਾਹਿਬ ਕੱਲ ਦਾ ਟਾਈਮ ਲੈ ਰਹੇ ਆ। ਹਾਂ, ਮੇਰੇ ਕੋਲ
ਅੱਜ ਤਾਂ ਜੀ ਬੱਚਿਆਂ
ਦੇਖੋ, ਟਾਈਮ ਲੈ ਕੇ ਮੁੱਕਰ ਜਾਂਦੇ ਹੋ।
ਕੋਈ ਨਹੀਂ, ਕੋਈ ਨਹੀਂ,
ਆਪਾਂ
ਗੱਡੀਆਂ ਬੈਕ ਕਰ ਲੈਣਾ। ਕੋਈ ਨਹੀਂ, ਗੱਡੀਆਂ ਬੈਕ ਕਰ ਲੈਣੀ।
ਕਰ।
ਬੰਦੇ ਆਦੇ ਲੈ ਜਿਓ ਨੇ।
ਹਾਂ, ਉਹ ਕੋਈ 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 ਨਹੀਂ।
ਫਿਰ ਨਾ ਕੋਈ ਸਾਡੀ ਮੰਨੀ ਕਿ ਸਾਡੀ ਉਹ ਨਾ ਮੰਨੀ, ਗੱਲ ਲੈ ਜਿਓ।
ਕੋਈ ਗੱਲ ਨਹੀਂ।
ਮੈਂ ਤੁਹਾਨੂੰ ਸ਼ਾਮ ਨੂੰ
ਕੋਈ ਨਹੀਂ, ਫੋਨ
ਆ ਦੋ ਛੁੱਟੀਆਂ ਆਉਂਦੀਆਂ ਨਿਬੇੜ।
ਕੋਈ ਨਹੀਂ, ਕੋਈ ਨਹੀਂ, ਬਾਈ ਨਾਲ ਬਹਿ ਕੇ ਬਹਿ ਕੇ ਮੋੜ ਲਓ, ਚਲੋ ਯਾਰ।
ਚਲੋ
ਫਿਰ ਨਹੀਂ ਮੁੜਨਾ, ਤੁਰ ਕੇ ਚਲੋ, ਐਂਦੀ ਪੁੱਠੀ ਨਹੀਂ ਚਲੋ, ਚਲੋ ਇਹ ਮੁੜ ਕੇ ਤਾਂ ਸਾਡੇ ਹੀ ਰਾਤੇ ਹੋ ਜਾਣੀ।
ਅਸੀਂ ਤੁਹਾਡਾ ਨਹੀਂ, ਅਸੀਂ ਤੁਹਾਡਾ ਚਲੋ ਫਿਰ ਮੂਹਰੇ ਲੱਗ। ਮੇਰੇ ਕੰਮ ਤੋਂ ਰਾਹ ਨਹੀਂ ਜਾਂਦਾ, ਮੇਰੇ ਕੰਮ ਤੋਂ ਰਾਹ ਨਹੀਂ ਜਾਂਦਾ, ਮੈਂ ਕਿਵੇਂ ਕਰਾਂ?
ਤੇਰੇ ਕੰਮ ਪਤਾ ਲੱਗ।
ਮੈਂ ਕਰਾਂ, ਮੇਰੇ ਕੰਮ ਸੜਕ ਹੀ ਨਹੀਂ ਕੋਈ।
ਤੂੰ ਆ ਫਿਰ, ਤੈਨੂੰ ਤੂੰ ਆਵੇ।
ਕਿੱਧਰ ਕਿੱਧਰ ਬੋਲਦਾ?
ਕਿੱਧਰ ਇਹਦਾ ਕੀ ਰਾਹ?
ਮੇਰੇ ਕੋਲ ਆਹ ਕਰਤੇ ਕਰ। ਮੈਂ ਸਮਾਪਤੀ ਕਰਕੇ ਚੱਲਾਂਗੇ, ਸਮਾਪਤੀ ਕਰਕੇ।
ਚੱਲ
ਨਹੀਂ, ਰਾਹ ਬੰਦ ਕਰਨਾ
ਮੈਂ ਛੱਡਿਆ।
ਚਲੋ ਹਾਈ ਕੋਰਟ ਇੱਕ ਲਾ ਦੋ ਚਾਰ ਹੋਰ ਲਾਵਾਂਗੇ। ਮੈਂ ਤਾਂ ਹੁਣ ਜਾਣਾ, ਮੇਰੀ ਬੇਟੀ ਕੀ ਕਹਿੰਦੀ ਹੈ।
ਮੈਂ ਛੱਡਿਆ ਉੱਪਰ ਦੀ ਆ, ਮੈਂ ਛੱਡਿਆ।
ਉੱਪਰ ਦੀ
ਚਾਹ ਪੀ ਗਿਆ ਮੈਂ ਤੇਰੇ।
ਮੈਂ ਡਿਪਟੀ ਸਾਹਿਬ ਨੂੰ ਵੀ ਲਿਆਉਣਾ ਚਾਹ ਪੀਣ ਨੂੰ।
ਚਾਹ ਪੀਵਾਂਗੇ।
ਆਓ ਨਾ, ਆਖੇ ਲੱਗ।
ਨਹੀਂ, ਮੈਂ ਤਾਂ ਜਾਣਾ ਇੱਧਰ ਨੂੰ ਆ, ਮੈਂ ਤਾਂ
ਸਾਡਾ ਜਿਹੜਾ ਜੋਰ ਲਵਾਉਣਾ ਹੈ ਨਾ, ਉੱਥੇ ਲਵਾਈ, ਉਹਨਾਂ ਲਵਾਈ।
ਗੁਰੂ ਜੀ ਮਾਰ ਲਓ, ਅਸੀਂ ਕੁਝ ਨਹੀਂ ਕਹਿੰਦੇ। ਚਲੋ, ਤੁਹਾਡੀ ਗੱਲ ਨਹੀਂ ਟਾਲਦੇ। ਚਲੋ ਵੀ ਇੱਧਰ ਨੂੰ ਆ, ਚਲੋ ਥੋੜੇ ਆਏ, ਚਲੋ ਆਏ, ਚਲੋ ਆ ਜਾਓ, ਆਏ ਆ ਜਾਓ, ਆਏ ਆ ਜਾਓ। ਆਪਾਂ ਡਿਪਟੀ ਸਾਹਿਬ ਦੀ ਮੰਨ ਲਿਆ, ਆਪਾਂ ਸਿਨੇਮਾ ਆ ਜਾਓ, ਆ ਜਾਓ ਵੀ, ਆਏ ਨੂੰ ਆ ਜਾਓ।
ਲੱਗਿਆ ਸਰ।
ਆ ਜਾਓ, ਆ ਜਾਓ ਸਾਰੇ, ਆ ਜਾਓ, ਆ ਜਾਓ। ਚਲੋ ਐ ਖੂਹ ਤੇ ਚੱਲੋ।
ਯੂਨੀਅਨ ਦਾ ਕੀ ਕਰਦੇ ਆ ਇਹ?
ਐਂ ਦੀ ਖੂਹ ਤੇ ਆ ਜਾਓ, ਮੂਰਤੀ ਆ ਜਾਓ, ਆ ਜਾਓ।
ਸਾਰੇ ਮੇਰੇ ਡੀਸੀ ਸਾਹਿਬ ਨਾਲ ਗੱਲ ਹੋ ਗਈ, ਐਸਐਸਪੀ ਸਾਹਿਬ ਨਾਲ ਗੱਲ ਹੋ ਗਈ, ਸਾਹਿਬ ਨਾਲ ਗੱਲ ਸਾਰੇ।
ਸਾਨੂੰ ਬੁਲਾ ਕੇ ਕਿਹਾ, ਅਸੀਂ ਭਰੋਸਾ ਕੀਤਾ।